ਰੂਹਾਨੀਅਤ ਦਾ ਕੇਂਦਰ ਸ੍ਰੀ ਦਰਬਾਰ ਸਾਹਿਬ ਤੇ ਗੁਰੂ ਘਰ ਦੀ ਪਰਿਕਰਮਾ ਦੇ ਵਿੱਚ ਸੁਭਾਇਮਾਨ ਤਿੰਨ ਇਤਿਹਾਸਕ ਬੇਰੀਆਂ, ਦੁੱਖ ਭੰਜਨੀ ਬੇਰੀ, ਬੇਰ ਬਾਬਾ ਬੁੱਢਾ ਸਾਹਿਬ ਤੇ ਲਾਚੀ ਬੇਰ, ਜਿਨ੍ਹਾਂ ਤੇ ਲੱਗੇ ਹੋਏ ਬੇਰ ਰੂਪੀ ਫਲ ਸੰਗਤ ਦਾ ਧਿਆਨ ਖਿੱਚ ਰਹੇ ਨੇ। ਦਰਅਸਲ ਕੁਝ ਸਾਲ ਪਹਿਲਾਂ ਇਹ ਬੇਰੀਆਂ ਸੁੱਕਣੀਆਂ ਸ਼ੁਰੂ ਹੋ ਗਈਆਂ ਸਨ। ਬੇਰੀਆਂ ਤੇ ਸਿਉਂਕ ਅਤੇ ਕੀੜੇ ਲੱਗ ਗਏ ਸਨ।
ਇਸ ਤਰ੍ਹਾਂ ਬਾਬਾ ਬੁੱਢਾ ਜੀ ਦੀ ਬੇਰੀ ਤੇ ਇੱਥੇ ਬਾਬਾ ਬੁੱਢਾ ਜੀ ਬੈਠ ਕੇ ਇੱਥੇ ਜਿਹੜੀ ਸਰੋਵਰ ਦੀ ਕਾਰ ਸੇਵਾ ਹੋ ਰਹੀ ਸੀ, ਉਹਦੇ ਵਿੱਚ ਉਹਦਾ ਨਿਰੀਖਣ ਕਰਦੇ ਸੀ। ਇਹ ਸਮਾਂ ਪੈਣ ਨਾਲ ਜਿਹੜੀਆਂ ਇਹ ਬੇਰੀਆਂ ਸੀਗੀਆਂ, ਜਿਹੜੀਆਂ ਬੜੀਆਂ ਇਤਿਹਾਸਕ ਸੀ ਸਾਡੇ ਲਈ, ਇਹ ਬੇਰੀਆਂ ਸਮਾਂ ਪਾ ਕੇ ਸੁੱਕਣੀਆਂ ਸ਼ੁਰੂ ਹੋ ਗਈਆਂ, ਕੀੜੇ ਲੱਗਣੇ ਸ਼ੁਰੂ ਹੋ ਗਏ। ਇੱਕ ਗੱਲ ਹੋਰ ਵੀ ਹੋਈ ਕਿ ਲੋਕ ਇੱਥੇ ਆਪਣੇ ਥਿੰਦੇ ਹੱਥ ਲਾ ਕੇ ਲੋਕ ਮੱਥਾ ਟੇਕਣ ਲੱਗ ਜਾਂਦੇ ਸੀ।
ਬੇਰੀਆਂ ਦੀ ਦੇਖਭਾਲ ਦੇ ਲਈ ਸ਼੍ਰੋਮਣੀ ਕਮੇਟੀ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੂੰ ਬੇਨਤੀ ਕੀਤੀ ਸੀ। ਯੂਨੀਵਰਸਿਟੀ ਨੇ ਸਾਂਭ ਸੰਭਾਲ ਦਾ ਜ਼ਿੰਮਾ ਆਪਣੇ ਸਿਰ ਲਿਆ ਤੇ ਹੁਣ ਮੁੜ ਇਹਨਾਂ ਬੇਰੀਆਂ ਨੂੰ ਫਲ ਪਏ ਨੇ। ਸੰਗਤ ਵੱਲੋਂ ਬੇਰੀਆਂ ਦੇ ਬੇਰ ਤੋੜਨ ਦੀ ਮਨਾਹੀ ਹੈ, ਪਰ ਇਸ ਉੱਤੇ ਬੈਠਣ ਵਾਲੀਆਂ ਚਿੜੀਆਂ ਅਤੇ ਹੋਰ ਪੰਛੀਆਂ ਦੀ ਹਿਲਜੁਲ ਦੇ ਕਾਰਨ ਕਈ ਵਾਰ ਜਦੋਂ ਬੇਰ ਥੱਲੇ ਡਿੱਗਦੇ ਨੇ ਤਾਂ ਉਸ ਬੇਰ ਨੂੰ ਗੁਰੂ ਘਰ ਦਾ ਪ੍ਰਸ਼ਾਦ ਸਮਝ ਕੇ ਇਸ ਨੂੰ ਪ੍ਰਾਪਤ ਕਰਨ ਲਈ ਕਈ ਸ਼ਰਧਾਲੂ ਤਾਂ ਕਈ-ਕਈ ਘੰਟੇ ਝੋਲੀ ਅੱਡ ਕੇ ਬੇਰੀ ਦੇ ਥੱਲੇ ਖੜੇ ਰਹਿੰਦੇ ਨੇ।
ਜਦੋਂ ਇਹ ਬੇਰੀਆਂ ਸੁੱਕਣੀਆਂ ਸ਼ੁਰੂ ਹੋ ਗਈਆਂ ਤਾਂ ਅਸੀਂ ਗੁਰੂ ਸਾਹਿਬ ਨਾਲ ਇਸ ਸੰਬੰਧਿਤ ਯਾਦਗਾਰਾਂ ਨੂੰ ਰੱਖਣ ਲਈ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਉਹਨਾਂ ਦੇ ਮਾਹਰਾਂ ਦੀ ਮਦਦ ਲਈ ਕਿ ਇਹਨਾਂ ਬੇਰੀਆਂ ਨੂੰ ਕਿਵੇਂ ਸੰਭਾਲ ਕੀਤਾ ਜਾਵੇ। ਉਹਨਾਂ ਨੇ ਆ ਕੇ ਇਹਦੇ ਪ੍ਰਤੀ ਸਾਨੂੰ ਗਾਈਡੈਂਸ ਵੀ ਦਿੱਤੀ, ਇਹਦੇ ਥੋੜ੍ਹੇ ਜਿਹੇ ਸਪਰੇਅ ਵੀ ਕੀਤੇ, ਇਹਦੀ ਸੰਭਾਲ ਲਈ ਸਾਨੂੰ ਹੋਰ ਤਰੀਕੇ ਵੀ ਦੱਸੇ। ਤੇ ਬੇਰੀਆਂ ਹੁਣ ਅੱਗੇ ਨਾਲੋਂ ਬਹੁਤ ਅੱਛੀਆਂ ਹੋ ਰਹੀਆਂ ਨੇ। ਮੇਰਾ ਸਮਾਂ ਪੈਣ ਨਾਲ ਅਸੀਂ ਇਹਦੀ ਹੋਰ ਸੇਵਾ ਸੰਭਾਲ ਕਰਦੇ ਰਵਾਂਗੇ ਤਾਂ ਕਿ ਪੁਰਾਣੀ ਪਵਿੱਤਰ ਯਾਦਗਾਰ ਜਿਹੜੀ ਗੁਰੂ ਸਾਹਿਬਾਨ ਨਾਲ ਸੰਬੰਧਿਤ ਹੈ, ਇਹ ਹਮੇਸ਼ਾ ਲਈ ਸਦੀਵੀ ਸਾਡੇ ਕੋਲ ਰਹੇ।
ਇਤਿਹਾਸ ਦੇ ਵਰਕੇ ਫਰੋਲਦਿਆਂ ਪਤਾ ਲੱਗਦਾ ਹੈ ਕਿ ਇਤਿਹਾਸਿਕ ਦੁੱਖ ਭੰਜਨੀ ਬੇਰੀ ਦਾ ਇਤਿਹਾਸ ਤਾਂ ਸ਼੍ਰੀ ਹਰਿਮੰਦਰ ਸਾਹਿਬ ਤੋਂ ਵੀ ਪੁਰਾਣਾ ਹੈ। ਜਦੋਂ ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ ਇਸ ਪਵਿੱਤਰ ਅਸਥਾਨ ਦੀ ਉਸਾਰੀ ਲਈ ਅੰਮ੍ਰਿਤ ਸਰੋਵਰ ਦੀ ਖੁਦਵਾਈ ਕਰਵਾ ਰਹੇ ਸਨ ਤਾਂ ਇਹ ਬੇਰੀ ਉਸ ਵੇਲੇ ਇੱਥੇ ਹੀ ਮੌਜੂਦ ਸੀ। ਇਤਿਹਾਸਿਕ ਮਾਨਤਾ ਦੇ ਮੁਤਾਬਕ ਇਸੇ ਬੇਰੀ ਦੇ ਹੇਠ ਨਿੱਕੀ ਜਿਹੀ ਛੱਪੜੀ ਦੇ ਕੰਢੇ ਚੁੱਭੀ ਮਾਰਨ ਤੋਂ ਬਾਅਦ ਕਾਵਾਂ ਨੂੰ ਹੰਸ ਬਣਦਿਆਂ ਵੇਖ ਕੇ ਬੀਬੀ ਰਜਨੀ ਦਾ ਪਿੰਗਲਾ ਪਤੀ ਵੀ ਇੱਥੇ ਇਸ਼ਨਾਨ ਕਰਕੇ ਕੋਹੜ ਤੋਂ ਮੁਕਤ ਹੋਇਆ ਸੀ। ਸ਼੍ਰੀ ਹਰਿਮੰਦਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਬਾਹਰ ਸੱਜੇ ਹੱਥ ਸ਼ੁਭਾਇਮਾਨ ਲਾਚੀ ਬੇਰ ਉਹ ਇਤਿਹਾਸਿਕ ਰੁੱਖ ਹੈ ਜਿਸ ਨਾਲ ਦੋ ਮਹਾਨ ਸਿੱਖ ਯੋਧਿਆਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਦੀਆਂ ਯਾਦਾਂ ਜੁੜੀਆਂ ਨੇ। ਮੱਸੇ ਰੰਗੜ ਤੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਆਏ ਇਹਨਾਂ ਦੋਵਾਂ ਯੋਧਿਆਂ ਨੇ ਇਸੇ ਬੇਰੀ ਦੇ ਤਣੇ ਨਾਲ ਆਪਣੇ ਘੋੜੇ ਬੰਨੇ ਸਨ ਤੇ ਮੱਸੇ ਰੰਗੜ ਦਾ ਸਿਰ ਵੱਢ ਕੇ ਬੀਕਾਨੇਰ ਲੈ ਗਏ ਸਨ।
बट यहाँ पे देखते थे पहले जो फ्रूट लगता था बहुत कम होता था, बट फ्रॉम लास्ट 2 इयर्स मतलब हम आते हैं, देखते हैं कि फ्रूट बहुत ज़्यादा बढ़ चुका है। पहले फ्रूट बहुत कम लगता था यहाँ पे, बट बहुत लकी होता है जिसके पास गिरता है। पहले से बहुत ज़्यादा फ्रूट है अब यहाँ पे।
हाँ, इंतज़ार कर रहे हैं, हर साल आते हैं, लेकिन इस साल बहुत ज़्यादा बेरी लगी है। बाबा जी की बख्शिश है, ये बेरी का फल प्रसाद बैठे बैठे मिल जाए तो बहुत ही किस्मत वाला होता है वो।
ਪਰਕਰਮਾ ਦੀ ਘੰਟਾ ਘਰ ਵਾਲੀ ਸਾਈਡ ਸਥਿਤ ਹੈ ਬੇਰ ਬਾਬਾ ਬੁੱਢਾ ਸਾਹਿਬ, ਜੋ ਲਗਭਗ 400 ਸਾਲ ਪੁਰਾਣਾ ਹੈ। ਇਸ ਸਥਾਨ ਦੇ ਉੱਤੇ ਬੈਠ ਕੇ ਬਾਬਾ ਬੁੱਢਾ ਜੀ ਪਾਵਨ ਅੰਮ੍ਰਿਤ ਸਰੋਵਰ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਮੁੱਖ ਇਮਾਰਤ ਦੀ ਕਾਰ ਸੇਵਾ ਕਰਵਾਇਆ ਕਰਦੇ ਸਨ। ਬਿਰਧ ਹੋ ਚੁੱਕੀ ਇਸ ਬੇਰੀ ਨੂੰ ਵੀ ਬਾਗਬਾਨੀ ਵਿਗਿਆਨੀਆਂ ਦੇ ਵੱਲੋਂ ਬੜੀ ਮਿਹਨਤ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ।